PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਕੋਈ ਸਮਾਂ ਹੁੰਦਾ ਸੀ ਜਦੋਂ ਸਕੂਲੀ ਬੱਚੇ ਆਪਣੇ ਅਧਿਆਪਕਾਂ ਤੋਂ ਤਰਾਹ ਤਰਾਹ ਡਰਦੇ ਸਨ ਤੇ ਅੱਜਕੱਲ੍ਹ ਇਸ ਦੇ ਉਲਟ ਹੋ ਗਿਆ ਹੈ ਤੇ ਅਧਿਆਪਕ ਹੀ ਬੱਚਿਆਂ ਤੋਂ ਡਰ ਰਹੇ ਹਨ, ਜਿਸ ਕਰਕੇ ਸਕੂਲਾਂ ਵਿੱਚੋਂ ਪਹਿਲਾਂ ਵਾਲੀ ਪੜ੍ਹਾਈ ਅਤੇ ਅਨੁਸ਼ਾਸਨ ਖਤਮ ਹੁੰਦਾ ਜਾ ਰਿਹਾ ਹੈ। ਇਸੇ ਤਰ੍ਹਾਂ ਦੀ ਉਦਾਹਰਨ ਹੁਸ਼ਿਆਰਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਾਮਗੜ੍ਹ ਤੋਂ ਮਿਲੀ ਹੈ, ਜਿੱਥੇ ਸਕੂਲੀ ਬੱਚਿਆਂ ਦੇ ਦੋ ਗਰੁੱਪਾਂ ਵਿੱਚ ਲੜਾਈ ਹੋ ਗਈ, ਜਿਨ੍ਹਾਂ ਨੇ ਇੱਕ ਦੂਜੇ ਨੂੰ ਸੁੰਨਸਾਨ ਜਗ੍ਹਾ ਤੇ ਟਾਈਮ ਪਾ ਕੇ ਸੱਦ ਲਿਆ ਤੇ ਜੰਮ ਕੇ ਲੜਾਈ ਕੀਤੀ, ਜਿਸ ਦੌਰਾਨ ਕਈ ਬੱਚੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। PB Today channel ਦੀ ਟੀਮ ਸਕੂਲੀ ਬੱਚਿਆਂ ਨੂੰ ਬੇਨਤੀ ਕਰਦੀ ਹੈ ਕਿ ਸਕੂਲ ਕੋਈ ਜੰਗ ਦਾ ਮੈਦਾਨ ਨਹੀਂ ਹੈ, ਬਲਕਿ ਸਕੂਲ ਨੂੰ ਮੰਦਰ ਦਾ ਨਾਮ ਦਿੱਤਾ ਗਿਆ ਹੈ, ਜਿੱਥੇ ਸਿੱਖਿਆ ਅਤੇ ਸ਼ਾਂਤੀ ਦਾ ਮਾਹੌਲ ਹੀ ਬਣਾ ਕੇ ਰੱਖਿਆ ਜਾਵੇ, ਤਾਂ ਜੋ ਸਕੂਲਾਂ ਤੋਂ ਵਧੀਆ ਸਿੱਖਿਆ ਪ੍ਰਾਪਤ ਕਰਕੇ ਦੇਸ਼ ਦੇ ਵਧੀਆ ਨਾਗਰਿਕ ਬਣਿਆ ਜਾ ਸਕੇ। ਦੇਖਦੇ ਹਾਂ ਬੱਚਿਆਂ ਵੱਲੋਂ ਕੀਤੇ ਗਏ ਇਸ ਫੁਕਰਪੁਣੇ ਦੀ ਵਿਸ਼ੇਸ਼ ਰਿਪੋਰਟ।
ਅਨੀਕੇਤ ਡੋਗਰਾ।
ਅਨੀਕੇਤ, ਕੀ ਗੱਲਬਾਤ ਹੋਈ ਸੀ ਜਿਹੜੀ ਸੱਟਾਂ ਲੱਗੀਆਂ, ਲੜਾਈ ਝਗੜਾ ਹੋਇਆ?
ਗੱਲ ਸਕੂਲ 'ਚ ਮੁੰਡੇ ਲੜਾਈ ਹੋਈ। ਮੇਰਾ ਛੋਟਾ ਭਰਾ ਹੈ ਸ਼ੁਭਮ।
ਕਿਹੜੇ ਸਕੂਲ ਦੀ ਗੱਲ?
Senior secondary smart school Bhalaur, Ramgarh.
ਤੁਸੀਂ ਕੀ ਗੱਲਬਾਤ ਕੀ ਹੋਈ ਸੀ?
ਗੱਲ ਸਕੂਲ ਹੀ ਆਪਸ ਮੁੰਡੇ ਲੜਾਈ ਹੋਈ ਸੀ। ਮੇਰਾ ਛੋਟਾ ਚਾਚੇ ਦਾ ਮੁੰਡਾ ਹੈ, ਉਹਨੇ ਕਿਸੇ ਮੁੰਡੇ ਨਾਲ ਉਹਨਾਂ ਮੁੰਡਿਆਂ ਬਾਰੇ ਗੱਲ ਕੀਤੀ ਹੋਣੀ। ਉਸ ਮੁੰਡੇ ਨੇ ਅੱਗੇ ਜਾ ਕੇ ਉਹਨਾਂ ਨੂੰ ਗੱਲ ਦੱਸਤੀ, ਤਾਂ ਉਹ ਆਏ ਕਲਾਸ 'ਚ, ਤਾਂ ਉਹਨੂੰ ਉਹ ਮਾਰਨ ਲੱਗੇ। ਉਹ ਸਰੀਰ ਤੋਂ ਬੜਾ ਹੀ ਜ਼ਿਆਦਾ ਕਮਜ਼ੋਰ ਹੈ, ਮਤਲਬ ਛੋਟੀ ਹਾਈਟ ਹੈ ਉਹਦੀ। ਤਾਂ ਉਹ 15 ਕੁ ਮੁੰਡੇ ਆਏ ਉਹਨੂੰ ਮਾਰਨ, ਤਾਂ ਮੈਂ ਸ਼ੁਭੂ ਸਾਈਡ ਕੀਤਾ, ਮੈਂ ਵਿੱਚ ਖੜ੍ਹਾ ਹੋ ਗਿਆ। ਤਾਂ ਫਿਰ ਉਹਨਾਂ ਨੇ ਮੈਨੂੰ ਮਾਰਿਆ ਅਤੇ ਵਿੱਚ ਮੈਂ ਵੀ ਮਾਰਿਆ ਉਹਨਾਂ। ਫਿਰ ਜਿੱਦਾਂ ਬਾਹਰ ਨਿਕਲਿਆ ਮੈਂ ਸਕੂਲ ਦੇ, ਉਹਨਾਂ ਨੇ ਪਹਿਲੇ ਵੀ ਇੱਕ ਵਾਰੀ ਘੇਰਨ ਦੀ ਮੈਨੂੰ ਕੋਸ਼ਿਸ਼ ਕੀਤੀ ਸੀ, ਪਰ ਉਸ ਵੇਲੇ ਮੈਂ ਅਮਰੋਹ ਦੁਕਾਨ ਕਿਸੇ ਦੇ ਵੜ ਗਿਆ ਤਾਂ ਉਹਨਾਂ ਨੇ ਬਚਾ ਲਿਆ। ਤਾਂ ਫਿਰ ਇਹਨਾਂ ਨੇ ਫਿਰ ਉਹਨਾਂ ਦੁਕਾਨਾਂ ਸਾਰਿਆਂ ਨੇ ਇਹਦੇ ਨਾਲ ਗੱਲ ਕੀਤੀ ਸੀ, ਤਾਂ ਇਹ ਕਹਿੰਦੇ ਅਸੀਂ ਨਹੀਂ ਕਰਨਾ ਕੁਛ ਵੀ। ਤਾਂ ਅੱਜ ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਇਹ ਨਸ਼ੇ ਨੁਸ਼ੇ ਕਰਕੇ ਆਏ ਮੁੰਡੇ, ਚਾਹੇ ਉਸ ਇਹਨਾਂ ਟੈਸਟ ਵੀ ਕਰਾ ਸਕਦੇ। ਨਸ਼ੇ ਕਰਕੇ ਆਏ ਇਹਨਾਂ ਨੇ ਮੈਨੂੰ, ਮੈਂ ਸਕੂਲ ਦੇ ਬੱਸ ਅੱਡੇ ਖੜ੍ਹਾ, ਉੱਦਾਂ ਮੈਂ ਸਕੂਟੀ ਲੈਂਦਾ, ਇਸ ਵਾਰ ਨਹੀਂ ਮੇਰੇ ਕੋਲ, ਖਰਾਬ ਹੋ ਗਈ ਸੀ। ਮੈਂ ਅੱਡੇ 'ਤੇ ਖੜ੍ਹਾ ਹਾਂ, ਇਹ ਆਏ, ਇਹਨਾਂ ਨੇ ਮੈਨੂੰ ਪਿੱਛੋਂ ਕੁਛ ਮਾਰਿਆ ਇਹਨਾਂ ਦੇ ਸਿਰ 'ਤੇ, ਪਤਾ ਨਹੀਂ ਕਿਆ ਕੜਾ ਮਾਰਿਆ ਸ਼ਾਇਦ ਮਾਰਿਆ, ਤੇ ਇਹਨਾਂ ਨੇ ਮੈਨੂੰ ਉੱਥੇ ਚੱਕ ਕੇ ਸਕੂਟੀ 'ਤੇ ਬਿਠਾਇਆ, ਕਨੇ ਮੈਨੂੰ ਲੈ ਗਏ। ਉਸ ਟਾਈਮ ਇਹ 15 ਮੁੰਡੇ, ਸੱਤ ਮੁੰਡੇ ਪਹਿਲੇ ਦੇ ਉੱਥੇ ਖੜ੍ਹੇ। ਇਹ ਫਿਰ ਮੈਨੂੰ ਅਮਰੋਹ ਜਿਹੜਾ ਪੁਲ ਹੈ, ਉੱਥੇ ਸੁੰਨਸਾਨ ਇਲਾਕਾ ਪੂਰਾ, ਇਹ ਮੈਨੂੰ ਉੱਥੇ ਲੈ ਗਏ ਅਤੇ ਉੱਥੇ ਇਹਨਾਂ ਨੇ ਮੈਨੂੰ ਮਾਰਿਆ, ਕੜੇ ਕੁੜੇ ਮਾਰੇ ਹੈ, ਹੋਕੀਆਂ ਮਾਰੀਆਂ।
ਜਿਹੜੇ ਮੁੰਡੇ ਸੀ।
ਵੱਡੀ ਗੱਲ ਹੋਈ ਸਾਡੇ ਪਿੰਡੇ, ਪਹਿਲੀ ਗੱਲ ਹੋਈ ਹੈ ਇਹ। ਅੱਗੇ ਸਾਡੇ ਪਿੰਡਾਂ 'ਚ ਇੱਦਾਂ ਦੀ ਗੱਲਾਂ ਨਹੀਂ ਹੁੰਦੀਆਂ ਸੀ। ਇਹ ਸ਼ਹਿਰਾਂ 'ਚ ਸੁਣਿਆ ਹਾਂ ਅਸੀਂ, ਪਿੰਡਾਂ 'ਚ ਤਾਂ ਨਹੀਂ ਅਸੀਂ ਸੁਣਿਆ, ਪਿੰਡਾਂ 'ਚ ਪਹਿਲੀ ਹੋਈ ਹੈ ਇਹ। ਤੇ ਪੁਲਿਸ ਵੀ ਕੱਲ੍ਹ ਸ਼ਾਮ ਨੂੰ ਆਈ ਹੈ, ਉਹਨਾਂ ਨੇ ਪਤਾ ਨਹੀਂ ਹੁਣ ਕਿਆ ਕਾਰਵਾਈ ਕੀਤੀ, ਸਾਨੂੰ ਕੁਝ ਪਤਾ ਨਹੀਂ। ਸਵੇਰੇ ਸਾਨੂੰ ਕੋਈ ਪੁੱਛਿਆ ਨਹੀਂ, ਸਾਨੂੰ ਕੋਈ ਮੰਗਿਆ ਪਤਾ ਨਹੀਂ।
ਕੀ ਨਾਮ ਰਜਨੀਸ਼ ਚੌਧਰੀ।
ਕੀ ਗੱਲ ਹੋਈ ਸੀ ਸਕੂਲ ਤੁਹਾਡੇ ਲੜਾਈ ਝਗੜਾ ਹੋਇਆ?
ਮੁੰਡੇ ਦੀ ਗੱਲ ਸੀ ਤੇ ਉਹ ਸਾਰੇ ਸਾਰੇ ਵਿੱਚ ਪੈ ਗਏ ਤੇ ਉਹ ਮੁੰਡਾ ਮੈਨੂੰ ਧਮਕੀ ਦਿੰਦਾ ਰਿਹਾ ਡੇਲੀ, ਤੈਨੂੰ ਮਾਰਨਾ। 2 ਦਿਨ ਮੈਨੂੰ ਕੁੱਟਦਾ ਰਿਹਾ ਤੇ ਤੀਏ ਦਿਨ ਮੇਰਾ ਟਾਈਮ ਪਾਸ ਮੈਨੂੰ ਚੁੱਕ ਕੇ ਉੱਥੋਂ ਚੁੱਕ ਕੇ ਬਿਠਾਈ ਗਏ ਤੇ ਉੱਥੇ ਅਮਰੋਹ ਪੁਲ ਲੈ ਗਿਆ ਤੇ ਮੈਨੂੰ ਉੱਥੇ ਮਾਰਿਆ। ਫਿਰ ਮੈਂ ਮੇਰੇ ਨਾਲ ਦੇ ਮੁੰਡੇ ਦੇ ਭਰਾ ਨੂੰ ਫੋਨ ਕੀਤਾ ਤੇ ਤੇਰਾ ਭਰਾ ਲੈ ਗਏ ਚੁੱਕੀ ਕੇ ਤੇ ਆਈ ਆ ਤੂੰ ਭਰਾ। ਫਿਰ ਮੇਰਾ ਭਰਾ ਆਇਆ ਤਾਂ ਮੈਂ ਇਹਨਾਂ ਨੂੰ ਦੋਨਾਂ ਨੂੰ ਮਾਰਿਆ ਤੇ ਆਪਣੇ ਬਚਾਅ ਵਾਸਤੇ ਇਹਨਾਂ ਨੇ ਹੱਥ ਚੁੱਕਿਆ ਉਹਦੇ ਤੇ।
ਨਹੀਂ, ਤੁਸੀਂ ਇਹ ਲੜਾਈ ਹੋਈ ਤੁਹਾਡੇ ਸਕੂਲ ਕਦੋਂ ਦੀ?
3 ਹਫ਼ਤਾ ਕੁ ਹੋਈ ਹੈ।
ਤੇ ਤੁਸੀਂ ਆਪਣੇ ਘਰ ਦੇ ਨਹੀਂ ਤੁਹਾਨੂੰ ਪਤਾ?
ਨਹੀਂ, ਭਰਾ ਨੂੰ।
ਤੇ ਟੀਚਰ ਨੂੰ
ਧਮਕੀਆਂ ਦਿੰਦਾ, ਨਹੀਂ ਦੱਸਣਾ ਘਰ, ਨਹੀਂ ਦੱਸਣਾ ਕਿ ਮੈਂ ਤੈਨੂੰ ਜਾਨੋਂ ਮਾਰ ਦੇਣਾ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਮਾਮਲਾ ਹੈ ਕਹਿੰਦੇ ਆਪਸੀ ਮੁੰਡਿਆਂ ਦਾ ਝਗੜੇ ਦਾ ਆਇਆ, ਉਹਦੇ ਬਾਰੇ ਜਾਣਕਾਰੀ ਦਿਓ ਸਰ, ਕੀ ਮਾਮਲਾ ਸੀ?
ਸਾਡੇ ਕੋਲ 3:15 ਵਜੇ ਦੇ ਨਾਲ ਦੇ ਕਰੀਬ ਦੋ ਲੜਾਈ ਝਗੜੇ ਦੇ ਕੇਸ ਆਏ ਸੀਗੇ ਤੇ ਉਹਨਾਂ ਦਾ ਪਰਚਾ ਕੱਟ ਕੇ ਮੈਂ ਪੁਲਿਸ ਸਟੇਸ਼ਨ ਨੂੰ ਭੇਜ ਦਿੱਤਾ ਹੈ, ਜਿਹਨਾਂ ਚੋਂ ਇੱਕ ਅਨੀਸ਼ ਚੌਧਰੀ ਸਨ of Ranjit Singh Bhambodaur ਦਾ ਰਹਿਣ ਵਾਲਾ ਤੇ ਇੱਕ ਅੰਕਿਤ ਚੌਧਰੀ ਸਨ of Kanwaljit Singh Rajwal ਦਾ ਰਹਿਣ ਵਾਲਾ ਸੀਗਾ। ਉਸ ਤੋਂ ਬਾਅਦ 3:45 ਵਜੇ ਦੇ ਨਾਲ ਸਾਡੇ ਕੋਲ ਇੱਕ ਅਨਿਕੇਤ ਡੋਗਰਾ ਸਨ of Surinder Singh Mau ਦੀ ਹੱਟੀ ਬਰਿੰਗਲੀ ਦਾ ਆਇਆ ਕੇਸ ਤੇ ਉਹਦਾ ਵੀ ਪਰਚਾ ਕੱਟ ਕੇ ਭੇਜ ਦਿੱਤਾ ਹੋਇਆ ਹੈਗਾ ਪੁਲਿਸ ਸਟੇਸ਼ਨ ਨੂੰ। ਤੇ ਉਹ ਚੱਕਰਾਂ ਦੀ ਕੰਪਲੇਂਟ ਕਰ ਰਿਹਾ ਸੀਗਾ, ਇਸ ਕਰਕੇ ਉਹਨੂੰ ਡ੍ਰਿਪ ਵਗੈਰਾ ਲਗਾਈ ਹੈਗੀ।
ਸਰ, ਇੱਕ ਮਾਮਲਾ ਆਇਆ ਕੱਲ੍ਹ, ਲੜਾਈ ਝਗੜਾ ਹੋਇਆ ਅਮਰੋਹ ਵਿੱਚ, ਪਿੰਡ ਤਲਵਾੜਾ ਦੇ ਨਾਲ ਲੱਗਦਾ ਹੈ, ਤੇ ਉਹ ਨੌਜਵਾਨਾਂ ਵਿੱਚ ਕੱਲ੍ਹ ਕੀ ਮਾਮਲਾ ਹੈਗਾ ਸਰ ਪੂਰਾ?
ਇਹ ਸਰ ਕੱਲ੍ਹ ਇੱਕ ਸ਼ਾਮ ਨੂੰ ਇੱਕ ਆਪਣੇ ਸਿਵਲ ਹਸਪਤਾਲ ਤੋਂ, ਆਪਣੇ BBMB ਤੋਂ ਇੱਕ ਸਾਨੂੰ ਇਤਲਾਹ ਆਈ ਸੀ ਵੀ ਆਈ ਕੇਟ ਡੋਗਰਾ ਹੈਗਾ ਬਰਿੰਗਲੀ ਪਿੰਡ ਦਾ, ਇਹ ਸਕੂਲ 'ਚ ਪੜ੍ਹਦਾ ਬੱਚਾ, ਵੀ ਇਹਦੇ ਸੱਟਾਂ ਲੱਗੀਆਂ। ਉੱਥੇ ਜਾ ਕੇ ਇਹਦਾ ਬਿਆਨ ਹਾਸਲ ਕੀਤਾ ਸੀਗਾ ਤੇ ਉੱਥੇ ਦੂਜੀ ਪਾਰਟੀ ਦੇ ਬੰਦੇ ਵੀ ਸੀਗੇ, ਬੱਚੇ ਸੀਗੇ, ਅਨੀਸ਼ ਚੌਧਰੀ ਤੇ ਅੰਕਿਤ ਚੌਧਰੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ।
ਜੀ, ਲੜਕਾ ਕਹਿ ਰਿਹਾ, ਹੁਣ ਲੜਕੇ ਦੇ ਬਿਆਨ ਦੇ ਤਾਂ ਲੜਕਾ ਕਹਿ ਰਿਹਾ ਕਿ ਮੈਨੂੰ ਸਕੂਲ ਤੋਂ ਕੁਛ ਮਾਰ ਕੇ ਤਾਂ ਲੈ ਗਏ ਤੇ ਸਾਹਮਣੇ ਕੋਈ 20-25 ਲੜਕੇ ਖੜੇ ਸੀਗੇ ਪੁਲ ਦੇ ਉੱਤੇ, ਉਹਨਾਂ ਨੇ ਮੈਨੂੰ ਮਾਰ ਕੇ ਉੱਥੇ ਸੁੱਟ ਦਿੱਤਾ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਹਜੇ ਤੱਕ। ਤਫਤੀਸ਼ ਕਰ ਰਹੇ ਹਾਂ। ਬੱਚੇ ਆ, ਇਹਨਾਂ ਨੇ ਪਹਿਲਾਂ ਕੋਈ ਲੜਾਈ ਹੋਈ ਸੀਗੀ। ਆਈਕੇਟ ਹੋਣਾ ਨੇ ਪਹਿਲਾਂ ਉਹਨਾਂ ਦੇ ਬੱਚੇ ਨੂੰ, ਜਿਹੜੇ ਦੂਜੇ ਪਾਰਟੀ ਦੇ ਆ, ਉਹਨਾਂ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਸੀਗਾ ਤੇ ਕੱਲ ਫਿਰ ਇਹਨਾਂ ਨਿਆਣਿਆਂ ਨੇ ਕੱਲ ਫਿਰ ਆਪਣਾ ਟਾਈਮ ਰੱਖਿਆ ਹੋਇਆ ਸੀ ਅਮਰੋਹ ਦਾ। ਇਹ ਜਦੋਂ ਅਮਰੋਹ ਇਕੱਠੇ ਹੋਏ ਆ, ਉੱਥੇ ਜਾ ਕੇ ਜਦੋਂ ਫਿਰ ਇਹ ਦੋਨੇ ਪਾਰਟੀਆਂ, ਜਿਹੜੇ ਆਈਕੇਟ ਦੇ ਨਾਲ ਦੇ ਮੁੰਡੇ ਸੀ ਉਹ ਕਹਿੰਦੇ ਵੀ ਭੱਜ ਗਏ ਆ ਤੇ ਆਹ ਦੂਜੇ ਵੀ ਜਿਹੜੇ ਸੀਗੇ ਇਹ ਵੀ ਇੰਜਰਡ ਹੋਇਆ। ਉੱਥੇ ਇਹਨਾਂ ਦੀ ਲੜਾਈ ਲੜੂਈ ਹੋਈ ਆ। ਕੋਈ ਜ਼ਿਆਦਾ ਨਹੀਂ ਹੈਗੀਆਂ, ਬਲੱਡ ਸੱਟਾਂ ਹੈਗੀਆਂ, ਫਿਰ ਵੀ ਇਹਨਾਂ ਨੂੰ ਦੇਖਿਆ ਜਾ ਰਿਹਾ ਹੈਗਾ ਤੇ ਦੇਖ ਕੇ ਉਸ ਤੋਂ ਬਾਅਦ ਇਹਨਾਂ ਦੇ ਤਫਤੀਸ਼ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਊਗੀ।